ਦੇਣ ਲੈਣ ਹੈ ਨਾ, ਰਿਜ਼ਰਵ ਆਫ ਬੈਂਕ ਇੰਡੀਆ ਜਿਹੜਾ ਗਾ, ਉਹਦੀ ਸਥਾਪਨਾ ਡਾਕਟਰ ਬੀ ਕਿਰਪਾ ਬਾਬਾ ਸਾਹਿਬ ਦੀ ਹੈ, ਚਾਰ ਬੰਦਿਆਂ 'ਚ ਬੈਠਣ ਜੋਗਾ ਹੋਣਾ।
ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦੇ ਹਾਂ ਜੀ ਇਹ ਪ੍ਰੋਗਰਾਮ ਕਰਾਉਣ ਤੇ।
ਤੋਂ ਫੇਰ ਭਾਈ ਸਰਬੱਤ ਸੰਗਤ, ਸਰਬੱਤ ਨਗਰ ਨਿਵਾਸੀਆਂ ਵੱਲੋਂ ਬਾਬਾ ਕਰਨੈਲ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਹੈ ਜੀ।
ਅਸੀਂ ਇਹੀ ਕਹਿਣਾ ਚਾਹਾਂਗੇ ਜੀ ਕਿ ਮੁਹੰਮਦਗੜ੍ਹ ਨਿਵਾਸੀਆਂ ਦਾ ਪਹਿਲਾਂ ਤਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਤੇ ਸਾਡੀ ਇੱਥੋਂ ਦੀ ਸਰਪੰਚ ਬੀਬੀ ਜਰਨੈਲ ਕੌਰ ਹੈ, ਉਹਨਾਂ ਨੂੰ ਵਧਾਈ ਦੇਣਾ ਚਾਹਾਂਗੇ ਤੇ ਇਹ ਸੰਦੇਸ਼ ਦੇਣਾ ਚਾਹਾਂਗੇ ਕਿ ਬਾਬਾ ਸਾਹਿਬ ਦੀ ਕਿਰਪਾ ਕਰਕੇ ਸਾਡੀਆਂ ਅੱਜ ਬੀਬੀਆਂ ਸਰਪੰਚ ਬਣ ਰਹੀਆਂ ਨੇ। ਬਾਬਾ ਸਾਹਿਬ ਦੇ ਕੀਤੇ ਹੋਏ ਉਪਕਾਰਾਂ ਨੂੰ ਸਾਨੂੰ ਭੁੱਲਣਾ ਨਹੀਂ ਚਾਹੀਦਾ। ਜਿਵੇਂ ਇਸ ਪੰਚਾਇਤ ਨੇ, ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਧਰਮਸ਼ਾਲਾ ਕਮੇਟੀ ਨੇ ਇਹ ਤਹੱਈਆ ਕੀਤਾ ਕਿ ਬਾਬਾ ਸਾਹਿਬ ਦਾ ਦਿਨ ਮਨਾਈਏ। ਪਿੰਡ ਪਿੰਡ ਪੱਧਰ ਦੇ ਉੱਤੇ ਦਿਨ ਮੰਨਣੇ ਚਾਹੀਦੇ ਨੇ ਕਿ ਉਹ ਬਾਬਾ ਸਾਹਿਬ ਸਭ ਦੇ ਸਾਂਝੇ ਹੈ। ਬਾਬਾ ਸਾਹਿਬ ਕਿਸੇ ਪਾਰਟੀ ਦੇ, ਕਿਸੇ ਧਰਮ, ਕਿਸੇ ਨਸਲ ਜਾਤ ਦੇ ਨਹੀਂ ਹੈਗੇ। ਬਾਬਾ ਸਾਹਿਬ ਨੇ ਜਿੰਨੇ ਪੰਚਾਇਤ ਨੇ, ਪੰਚਾਇਤਾਂ ਨੂੰ ਅਧਿਕਾਰ ਜਿਹੜੇ ਵੀ ਹੁਣ ਮਿਲਦੇ ਨੇ, ਉਹ ਬਾਬਾ ਸਾਹਿਬ ਦੇ ਸੰਵਿਧਾਨ ਦੇ ਮੁਤਾਬਕ ਹੀ ਮਿਲਦੇ ਨੇ।
ਦੇਖਿਆ ਜਾਂਦਾ ਹੈਗਾ ਕਿ ਪਿੰਡਾਂ ਦੇ ਵਿੱਚ, ਚਲੋ ਹੁਣ ਤਾਂ ਲੋਕਾਂ ਨੂੰ ਬਹੁਤ ਜਿਹੜੀ ਸੋਝੀ ਆ ਗਈ ਆ, ਮਨਾਉਣ ਲੱਗ ਪਏ ਨੇ, ਬਹੁਤ ਘੱਟ ਬਾਬਾ ਸਾਹਿਬ ਦੇ ਪ੍ਰਕਾਸ਼ ਦਿਹਾੜੇ ਮਨਾਏ ਜਾਂਦੇ ਨੇ। ਕੀ ਕਾਰਨ ਮੰਨਦੇ ਹੋ, ਕਿਉਂ ਘੱਟ ਮਨਾਏ ਜਾਂਦੇ ਨੇ ਪਿੰਡਾਂ ਦੇ ਵਿੱਚ?
ਕਾਰਨ ਇਹ ਹੈ ਜੀ, ਕੁਝ ਮਾਨਸਿਕਤ ਬੁੱਧੀ ਦੇ ਤੰਗ ਲੋਕ ਨੇਗੇ ਜਿਹੜੇ ਉਹਨਾਂ ਦੀ ਜਿਹੜੇ ਕੀਤੇ ਹੋਏ ਉਪਕਾਰ ਨੇ, ਕੀਤੇ ਹੋਏ ਉਹਨਾਂ ਦੇ ਕੰਮਾਂ ਨੂੰ ਨਹੀਂ ਦੇਖਦੇ, ਸਿਰਫ ਉਹਨਾਂ ਦੀ ਜਾਤ ਨੂੰ ਟਾਰਗੇਟ ਕੀਤਾ ਜਾਂਦਾ। ਜਿਵੇਂ ਆਹ ਪਿਛਲੇ ਦਿਨ ਸੋਸ਼ਲ ਮੀਡੀਆ ਦੇ ਉੱਤੇ ਵੀ ਸਿਰਫ ਉਹਨਾਂ ਦੀ ਜਾਤ ਨੂੰ ਲੈ ਕੇ ਵੀ ਉਹਨਾਂ ਨੇ ਛੋਟੀ ਜਾਤ ਚੋਂ ਕੇ ਐਡਾ ਵੱਡਾ ਸੰਵਿਧਾਨ ਲਿਖਤਾ ਜਾਂ ਉਹਨਾਂ ਨੇ ਆਹ ਕੁਛ ਕਰਤਾ, ਤਾਂ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਚੈਲੰਜ ਕੀਤਾ ਜਾ ਰਿਹਾ ਸਾਡੀ ਕੌਮ ਨੂੰ। ਪਰ ਇਹ ਕੌਮ ਬਹਾਦਰੀਆਂ ਵਾਲੀ ਕੌਮ ਹੈ। ਆਪਾਂ ਸਾਰੇ ਜਾਣਦੇ ਹਾਂ ਵੀ ਜੇ ਸਿੱਖ ਇਤਿਹਾਸ ਦੀ ਗੱਲ ਕਰੀਏ ਤਾਂ ਦੇਗਾਂ ਚੁੱਬਣ ਵਾਲੇ ਵੀ ਇਹੀ ਨੇ, ਪੁੱਠੀਆਂ ਖੱਲਾਂ ਲਹਾਉਣ ਵਾਲੇ ਵੀ ਇਹੀ ਨੇ, ਚਰਖੜੀਆਂ ਤੇ ਚੜ੍ਹਨ ਵਾਲੇ ਵੀ ਇਹੀ ਨੇ, ਆਰਿਆਂ ਨਾਲ ਚੀਰੇ ਗਏ ਉਹ ਵੀ ਇਹੀ ਨੇਗੇ, ਬੰਦ-ਬੰਦ ਕੱਟੇ ਗਏ ਉਹ ਵੀ ਇਹੀ ਨੇਗੇ। ਵੀ ਸਾਰੇ ਕੁਰਬਾਨੀਆਂ ਦੇਣ ਵਾਲੀ ਕੌਮ ਹੈ। ਬਾਬਾ ਸਾਹਿਬ ਨੇ ਵੀ ਆਪਣੇ ਪੁੱਤਰਾਂ ਦੀ ਕੁਰਬਾਨੀ ਦਿੱਤੀ ਹੈ ਤੇ ਗੁਰੂ ਗੋਬਿੰਦ ਸਿੰਘ ਨੇ ਵੀ ਆਪਣੇ ਪੁੱਤਰਾਂ ਦੀ ਕੁਰਬਾਨੀ ਦਿੱਤੀ ਹੈ। ਦੇਸ਼ ਕੌਮ ਲਈ ਕੁਰਬਾਨੀਆਂ ਦੇਣ ਵਾਲੀ ਕੌਮ ਹੈ। ਇਸ ਕਰਕੇ ਜਿਹੜੇ ਮੰਦਬੁੱਧੀ ਲੋਕ ਨੇ ਕਹਿ ਲਈਏ ਆਪਾਂ, ਜਾਂ ਮਾਨਸਿਕਤਾ ਤੋਂ ਤੰਗ ਲੋਕ ਨੇ ਜਿਹੜੇ, ਉਹ ਨਹੀਂ ਚਾਹੁੰਦੇ ਕਿ ਸਾਰੇ ਇੱਕ ਹੋਣ, ਜੋ ਬਾਬਾ ਸਾਹਿਬ ਦਾ ਸੰਵਿਧਾਨ ਚਾਹੁੰਦਾ ਵੀ ਸਾਰੇ ਲੋਕ ਬਰਾਬਰ ਹੋਣ।
ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਵੀ ਸਾਡੇ ਲੋਕਾਂ ਦੇ ਵਿੱਚ ਪ੍ਰਚਾਰ ਤੇ ਪ੍ਰਸਾਰ ਦੀ ਕਮੀ ਮੈਨੂੰ ਬਹੁਤ ਨਜ਼ਰ ਆਉਂਦੀ ਆ, ਤਾਂ ਕਰਕੇ ਜਿਹੜੇ ਲੋਕ ਹੈਗੇ ਨੇ ਇਸ ਬਾਬਾ ਸਾਹਿਬ ਦੇ ਜਿਹੜੇ ਇਤਿਹਾਸ ਤੋਂ ਜਾਣੂ ਨਹੀਂ ਹੈਗੇ?
ਜੀ, ਇਹ ਆਪ ਜੀ ਦਾ ਬਹੁਤ ਵਧੀਆ ਸਵਾਲ ਹੈ। ਇਹ ਅਸੀਂ ਪਿੰਡ-ਪਿੰਡ ਫਿਰ ਕੇ ਅਸੀਂ ਆਪਣੇ ਸ਼੍ਰੀ ਗੁਰਦਾਸ ਮਿਸ਼ਨ ਪੰਜਾਬ ਦੇ ਵੱਲੋਂ ਹੋਕਾ ਦੇ ਰਹੇ ਹਾਂ ਲੋਕਾਂ ਨੂੰ। ਮੈਂ ਬੱਚੇ ਵੀ ਅਡਾਪਟ ਕਰ ਰਿਹਾ ਵੀ ਜਿਹੜਾ ਆਪਣਾ ਬੱਚਾ ਸਾਡੇ ਲਈ ਛੱਡਣਾ ਚਾਹੁੰਦਾ ਹੈਗਾ, ਉਹ ਆਓ ਅਸੀਂ ਪ੍ਰਚਾਰ, ਕਿਉਂਕਿ ਅਸੀਂ 85% ਲੋਕ ਹਾਂ। ਜੇ ਆਪਾਂ ਇਤਿਹਾਸ ਦੇ ਝਰੋਖਿਆਂ ਤੇ ਨਿਗਾਹ ਮਾਰੀਏ ਤਾਂ ਤਕਰੀਬਨ 7000 ਜਾਤਾਂ ਨੇ ਜਿਹੜੀਆਂ ਇਹ ਇੱਕੇ ਕੈਟਾਗਰੀ ਚ ਆਉਂਦੀਆਂ ਨੇਗੀਆਂ। ਜਦੋਂ ਇਹਨਾਂ ਦੇ ਬੁੱਧੀਜੀਵੀਆਂ ਦੀ, ਇਹਨਾਂ ਦੇ ਪ੍ਰਚਾਰਕਾਂ ਦੀ ਗੱਲ ਕੀਤੀ ਜਾਂਦੀ ਹੈ ਤਾਂ ਸਾਡੇ ਕੋਲੇ ਪ੍ਰਚਾਰਕ ਨਹੀਂ ਹੈਗੇ। ਗੁਰਦੁਆਰਿਆਂ ਦੇ ਵਿੱਚ ਸਿਰਫ ਇੱਕ ਗ੍ਰੰਥੀ ਹੁੰਦਾ, ਇੱਕ ਸੇਵਾਦਾਰ ਹੁੰਦਾ, ਦੋ ਕੁ ਪ੍ਰਾਣੀ ਹੁੰਦੇ ਨੇ ਜਿਹੜੇ ਐਡਾ ਵੱਡਾ ਸਿਸਟਮ ਨੂੰ ਚਲਾਉਂਦੇ ਨੇਗੇ। ਪਰ ਕਿਉਂ ਨਾ ਅੱਜ ਪਿੰਡ ਪੱਧਰ ਦੇ ਉੱਤੇ ਗੁਰਦੁਆਰੇ ਉੱਠ ਕੇ ਸਾਰੇ ਸਾਂਝੇ ਤੌਰ ਦੇ ਉੱਤੇ ਇੱਕੋ ਵਿਚਾਰਧਾਰਾ, ਜੋ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵਿਚਾਰਧਾਰਾ ਪਿੰਡ-ਪਿੰਡ ਫਿਰ ਕੇ ਕੀਤੀ ਸੀਗੀ, ਪਿੰਡ-ਪਿੰਡ, ਡੋਰ ਟੂ ਡੋਰ, ਘਰ ਟੂ ਘਰ ਜਾ ਕੇ ਪ੍ਰਚਾਰ ਕੀਤਾ ਸੀਗਾ, ਤਦੇ ਉਹ ਅੱਜ ਖਾਲਸਾ ਪੰਥ ਦਾ ਦਿਨ ਹੈ, ਤਦੇ ਉਹ ਸਾਜਿਆ ਗਿਆ ਸੀ ਜੇ ਉਹ ਘਰ ਘਰ ਗਏ ਸੀਗੇ। ਤੇ ਆਓ ਅੱਜ ਲੋੜ ਹੈ ਕਿ ਆਪਾਂ ਆਪਣੇ ਬੱਚਿਆਂ ਨੂੰ, ਜਿੱਥੇ ਜਦੋਂ ਗੁਰੂ ਗੋਬਿੰਦ ਸਿੰਘ ਵਰਗੇ ਮਹਾਂਪੁਰਖ ਆਪਣੇ ਬੱਚਿਆਂ ਨੂੰ ਸਮਰਪਿਤ ਕਰ ਸਕਦੇ ਨੇ, ਬਾਬਾ ਸਾਹਿਬ ਵਰਗੇ ਸਮਰਪਿਤ ਕਰ ਸਕਦੇ ਨੇ, ਕਿ ਆਪਣੇ ਬੱਚਿਆਂ ਨੂੰ ਆਪਾਂ ਮਿਸ਼ਨ ਲਈ ਤਿਆਰ ਨਹੀਂ ਕਰ ਸਕਦੇ? ਮਿਸ਼ਨ ਦੇ ਵਿੱਚ ਬੱਚਿਆਂ ਦੀ ਬਹੁਤ ਘਾਟ ਹੈ, ਇਸੇ ਕਰਕੇ ਪ੍ਰਚਾਰ ਪ੍ਰਸਾਰ ਜਿਹੜਾ ਇਹ ਬਹੁਤ ਘੱਟ ਹੋ ਰਿਹਾ।
ਬਾਬਾ ਜੀ, ਇੱਕ ਗੱਲ ਬਹੁਤ ਦੇਖਣ ਨੂੰ ਮਿਲਦੀ ਆ, ਅਕਸਰ ਗੁਰੂ ਘਰਾਂ ਦੇ ਵਿੱਚ ਜਿਹੜੇ ਆਪਾਂ ਗ੍ਰੰਥੀ ਪਾਠੀ ਲਾ ਲਈਏ, ਸੇਵਾਦਾਰ ਲਾ ਲਈਏ, ਗੁਰੂ ਘਰਾਂ ਦੇ ਵਿੱਚ ਚੇਅਰਮੈਨ ਮੰਨ ਕੇ ਚੱਲੀਏ ਤਾਂ ਸਾਡੀ ਕੌਮ ਦੇ ਵਿੱਚੋਂ ਹੁੰਦੇ ਨੇ, ਕਿਉਂਕਿ ਦੂਜੀਆਂ ਕੌਮਾਂ ਦੇ ਪਾਠੀ ਗ੍ਰੰਥੀ ਬਹੁਤ ਘੱਟ ਬਣਦੇ ਨੇ। ਫਿਰ ਵੀ ਉਹ ਸਾਡੀ ਕੌਮ ਦਾ ਪ੍ਰਚਾਰ ਕਰਨ ਤੋਂ ਕਿਉਂ ਕਤਰਾਉਂਦੇ ਨੇ?
ਨਹੀਂ ਜੀ, ਇਹ ਐਸੀ ਕੋਈ ਗੱਲ ਨਹੀਂ ਗੀ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਚਾਰ ਕੌਮ ਦਾ ਪ੍ਰਚਾਰ ਹੈ। ਜੇ ਉਹਨੂੰ ਸਹੀ ਮਾਈਂਡ ਦੇ ਨਾਲ ਸੁਣਿਆ ਜਾਵੇ, ਧੰਨ ਗੁਰੂ ਗ੍ਰੰਥ ਸਾਹਿਬ ਦਾ ਜਦੋਂ ਪ੍ਰਚਾਰ ਹੁੰਦਾ ਤਾਂ ਉਹ ਕੌਮ ਦਾ ਪ੍ਰਚਾਰ ਹੁੰਦਾ। ਇੰਨਾ ਕੁ ਜ਼ਰੂਰ ਹੈ ਕਿ ਕਿਤੇ ਨਾ ਕਿਤੇ ਜਿੱਥੇ ਕਮੇਟੀਆਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਸਖਤ ਨੇਗੀਆਂ, ਜਦੋਂ ਕਿਤੇ ਗੁਰੂਆਂ ਦਾ, ਕਬੀਰ ਦਾ ਜ਼ਿਕਰ ਆਉਂਦਾ ਹੈ, ਬਾਬੇ ਫਰੀਦ ਦਾ ਜ਼ਿਕਰ ਆਉਂਦਾ ਹੈ, ਨਾਮਦੇਵ ਦਾ ਜ਼ਿਕਰ ਆਉਂਦਾ ਹੈ, ਕਿਤੇ ਨਾ ਕਿਤੇ ਕਮੇਟੀਆਂ ਕਤਰਾਉਂਦੀਆਂ ਨੇ। ਮੈਂ ਪਹਿਲਾਂ ਕਿਹਾ ਵੀ ਉਹ ਘੱਟ ਮਾਨਸਿਕਤਾ ਹੋ ਸਕਦੀ ਹੈ, ਨਹੀਂ ਤਾਂ ਗੁਰੂ ਨਾਨਕ ਸਾਹਿਬ ਨੇ ਸਾਨੂੰ ਉਪਦੇਸ਼ ਦਿੱਤਾ ਸੀ ਕਿ ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਓ, ਕੋ ਭਲੇ ਮੰਦੇ। ਸੋ ਗ੍ਰੰਥੀ ਸਿੰਘਾਂ ਵੱਲੋਂ ਆਪਣੀ ਪੂਰੀ ਡਿਊਟੀ ਨਿਭਾਈ ਜਾ ਰਹੀ ਹੈ। ਪਿੰਡਾਂ 'ਚ ਅਸੀਂ ਦੇਖਦੇ ਹਾਂ ਪ੍ਰਚਾਰ ਕਰਦੇ ਆ, ਪਰ ਕਿਤੇ ਨਾ ਕਿਤੇ ਮਾਨਸਿਕਤਾ ਉਹੀ ਸੌੜੀ ਮਾਨਸਿਕਤਾ ਅੱਜ ਵੀ ਖੜ੍ਹੀ ਹੈ। ਇਸ ਪਿੰਡ ਦੀ ਮੈਨੂੰ ਬਹੁਤੀ ਮਾਨਸਿਕਤਾ ਲੱਗੀ ਕਿ ਇਸ ਪਿੰਡ ਨੇ ਮੈਨੂੰ ਇੱਥੋਂ ਤੱਕ ਵੀ ਪਰਮਿਸ਼ਨ ਦਿੱਤੀ ਵੀ ਗੁਰਦੁਆਰਾ ਸਾਹਿਬ ਪ੍ਰੋਗਰਾਮ ਕਰ ਸਕਦੇ ਹੋ ਤੁਸੀਂ। ਇਸ ਪਿੰਡ ਦੇ ਵਿਸ਼ੇਸ਼ ਤੌਰ ਤੇ ਨੇ ਮੈਨੂੰ ਕਿਹਾ ਕਿ ਇਹ ਪ੍ਰੋਗਰਾਮ ਬਾਬਾ ਜੀ ਬਾਹਰ ਨਾ ਕਰੋ, ਆਪਾਂ ਗੁਰਦੁਆਰੇ ਦੇ ਅੰਦਰ ਕਰ ਲੈਣੇ ਬਿਲਡਿੰਗ ਦੇ। ਮੈਨੂੰ ਲੱਗਿਆ ਵੀ ਵਧੀਆ ਗੱਲ ਆ, ਕਿਉਂ ਮੈਂ ਤਾਂ ਕਹਿੰਦਾ ਵੀ ਜਿਹੜੇ 36 ਸ਼ਖਸੀਅਤਾਂ ਦਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਹੈ, ਬਾਣੀ ਹੈ, 36 ਦੇ ਦਿਨ ਹੀ ਉੱਥੇ ਮਨਾਉਣੇ ਚਾਹੀਦੇ ਨੇਗੇ। ਬਾਬਾ ਸਾਹਿਬ ਦਾ ਦਿਨ ਵੀ ਉੱਥੇ ਮਨਾਉਣਾ ਚਾਹੀਦਾ, ਕਿਉਂਕਿ ਇਹ ਵੀ ਉਹੀ ਰਹਿਬਰ ਨੇ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵਿਚਾਰ ਜਿਹੜੀ ਦਿੱਤੀ, ਉਹਨੂੰ ਅਮਲੀ ਜਾਮਾ ਪਹੁੰਚਾਉਣ ਵਾਲੇ ਉਹ ਬਾਬਾ ਸਾਹਿਬ ਨੇ।
ਗੱਲ ਕਰੀਏ, ਤੁਸੀਂ ਇੱਕ ਕਥਾ ਕਰਦਿਆਂ ਹੋਇਆਂ ਨੇ ਸੰਗਤਾਂ ਨੂੰ ਜਿਹੜਾ ਹੈਗਾ ਮੈਸੇਜ ਦਿੱਤਾ ਸੀ ਵੀ ਮੈਂ ਜਿਹੜੇ ਹੈਗੇ ਨੇ ਹਰ ਪਿੰਡ ਪਿੰਡ ਦੇ ਵਿੱਚ ਕਾਫੀ ਗਿਣਤੀ ਦੇ ਵਿੱਚ ਕਹਿ ਲਓ ਅਕੈਡਮੀਆਂ ਤੁਸੀਂ ਨੇ ਖੋਲ੍ਹੀਆਂ, ਧਰਮਸ਼ਾਲਾ ਦੇ ਵਿੱਚ ਖੋਲ੍ਹੀਆਂ ਹੋਈਆਂ ਨੇ ਬੱਚਿਆਂ ਨੂੰ ਪ੍ਰਚਾਰ ਵਾਸਤੇ। ਕਿੰਨੇ ਕੁ ਅਕੈਡਮੀਆਂ, ਕਿੰਨੇ ਕੁ ਬੱਚੇ ਹੁਣ ਤੱਕ ਤੁਸੀਂ ਜਿਹੜੇ ਹੈਗੇ ਨੇ ਇਸ ਪ੍ਰਚਾਰ ਤੋਂ ਜਾਣੂ ਕਰਾਏ ਨੇ?
ਇਸ ਪ੍ਰਚਾਰ ਤੋਂ ਜੀ ਜਾਣੀ, ਜੇ ਤੁਸੀਂ ਸਾਡੇ ਸੰਗਰੂਰ ਜ਼ਿਲ੍ਹੇ ਡਿਸਟ੍ਰਿਕਟ ਦੇ ਪਿੰਡ ਲਹਿਰਾ ਗਾਗਾ ਦੇ ਇਰਦ ਗਿਰਦ ਜਾਓ ਤਾਂ ਉੱਥੇ ਤਕਰੀਬਨ ਤੁਹਾਨੂੰ 30-35 ਪਿੰਡ ਇਹੋ ਜਿਹੇ ਮਿਲਣਗੇ ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਜਿਹੜੀ ਧਰਮਸ਼ਾਲਾ ਉਹ ਸਟੱਡੀ ਸੈਂਟਰ ਲਿਖਿਆ ਮਿਲੂਗਾ ਤੁਹਾਨੂੰ। ਅੱਜ ਵੀ ਜਾ ਕੇ ਚੈੱਕ ਕਰ ਸਕਦੇ ਹੋ, ਉੱਥੇ ਲਿਖਿਆ ਹੋਇਆ ਸਟੱਡੀ ਸੈਂਟਰ। ਕਿਤੇ ਅਸੀਂ ਮਾਤਾ ਸਵਿਤਰੀ ਬਾਈ ਫੂਲੇ ਦੇ ਨਾਂ ਤੇ, ਕਿਤੇ ਜੋਤੀ ਬਾਈ ਫੂਲੇ ਦੇ ਨਾਂ ਤੇ, ਕਿਤੇ ਡਾਕਟਰ BR Ambedkar ਦੇ ਨਾਂ ਤੇ, ਕਿਤੇ ਰਮਾ ਬਾਈ ਦੇ ਨਾਂ ਤੇ, ਤੇ ਅਸੀਂ ਇਹਨਾਂ ਦੇ ਨਾਂ ਦੇ ਉੱਤੇ ਇੱਕ ਸਟੱਡੀ ਸੈਂਟਰ ਫ੍ਰੀ ਖੋਲ੍ਹੇ ਹੋਏ ਆ, ਤਾਂ ਜੋ ਜਿਹੜਾ ਯੂਥ ਹੈ ਉਹ ਹੋਰ ਗਲਤ ਕੰਮਾਂ ਨਸ਼ਿਆਂ ਤੋਂ ਹਟ ਕੇ ਆਪਣੇ ਛੋਟੇ ਭੈਣ ਭਰਾਵਾਂ ਦੇ ਲਈ ਸੋਚੇ, ਛੋਟੇ ਬੱਚਿਆਂ ਲਈ ਸੋਚੇ। ਜਿਵੇਂ ਕਿ ਅਸੀਂ ਪਹਿਲੀ ਕਲਾਸ ਤੋਂ ਲੈ ਕੇ 10ਵੀਂ ਕਲਾਸ ਤੱਕ ਦੀ ਉੱਥੇ ਐਜੂਕੇਸ਼ਨ ਫ੍ਰੀ ਹੈ। ਉੱਥੇ ਅਸੀਂ ਕੋਸ਼ਿਸ਼ ਕਰਦੇ ਹਾਂ ਬੱਚਿਆਂ ਨੂੰ ਕਿ ਪ੍ਰੋਵਾਈਡ ਕੀਤਾ ਜਾਵੇ, ਖੇਡਾਂ ਦੇ ਨਾਲ ਵੀ ਜੋੜਿਆ ਜਾਵੇ। ਪਿਛਲੇ ਦਿਨੀ ਪਿੰਡ ਚੰਗਾਲੀ ਵਾਲਾ ਵਿਖੇ ਅਸੀਂ ਨਾਟਕ ਮੇਲਾ ਵੀ ਕਰਵਾਇਆ ਤੇ ਹੁਣ ਬੱਚਿਆਂ ਦੀਆਂ ਇਸ ਮੁਕਾਬਲੇ ਕਰਾਏ ਜਾ ਰਹੇ ਨੇ। ਜਿਵੇਂ ਕਿ ਸਾਡੇ ਨਾਲ ਮੇਰੇ ਨਾਲ ਹੀ ਥਰੂਆ ਪਿੰਡ ਗੁਲਜ਼ਾਰਪੁਰਾ ਜ਼ਿਲ੍ਹਾ ਪਟਿਆਲੇ ਦਾ ਪਿੰਡ ਹੈ, ਉੱਥੇ ਅਸੀਂ ਕੱਲ੍ਹ ਨੂੰ ਬਾਬਾ ਸਾਹਿਬ ਦੇ ਡਾਕਟਰ BR Ambedkar ਦੇ ਜਨਮ ਦਿਨ ਨੂੰ ਸਮਰਪਿਤ ਉੱਥੇ ਬੱਚਿਆਂ ਦੇ ਅਸੀਂ ਕੁਇਜ਼ ਮੁਕਾਬਲੇ ਅਤੇ ਸੁੰਦਰ ਰਾਈਟ ਮੁਕਾਬਲੇ ਇਹ ਕੰਪੀਟੀਸ਼ਨ ਕਰਵਾ ਰਹੇ ਹਾਂ, ਤਾਂ ਜੋ ਬੱਚਿਆਂ ਨੂੰ ਸਾਡੇ ਇਤਿਹਾਸ ਤੋਂ ਵੀ ਜਾਣੂ ਹੋ ਸਕਣ ਤੇ ਚਾਅ ਚਾਅ ਦੇ ਵਿੱਚੋਂ ਇਨਾਮ ਜਿੱਤਣ ਦੇ ਵਿੱਚ ਵਿੱਚ ਹੀ ਆਪਣੇ ਬੱਚੇ ਇਤਿਹਾਸ ਤੋਂ ਜਾਣੂ ਹੋ ਸਕਣ।
ਬਾਬਾ ਜੀ, ਵੈਸੇ ਤਾਂ ਤੁਸੀਂ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਹੈਗੇ, ਫਿਰ ਵੀ ਸਾਡੇ ਸੰਗਤਾਂ ਨੂੰ ਜਿਹੜੀਆਂ ਅੱਜ ਤੱਕ ਤੁਹਾਡੇ ਤੱਕ ਨਹੀਂ ਪਹੁੰਚ ਕੀਤੀ, ਉਹਨਾਂ ਨੂੰ ਤੁਹਾਡਾ ਮੋਬਾਈਲ ਨੰਬਰ ਅਤੇ ਆਪਣੇ ਨਾਂ ਤੇ ਐਡਰੈਸ ਜ਼ਰੂਰ ਦੱਸੋ ਸੰਗਤਾਂ ਨੂੰ, ਤਾਂ ਕਿ ਕੋਈ ਸੰਗਤ ਪਹੁੰਚ ਕਰਨੀ ਚਾਹੁੰਦੀ ਆ ਤਾਂ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ।
ਸੋ ਇਹੀ ਬੇਨਤੀ ਹੈ ਜੀ ਵੀ ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਪ੍ਰਚਾਰ ਪ੍ਰਸਾਰ ਦੇ ਲਈ ਅਸੀਂ ਦਿਨ ਭਰ ਤਿਆਰ ਹਾਂ। ਮੈਨੂੰ ਕਈ ਵਾਰ ਘਰ ਗਿਆਂ ਨੂੰ, ਮੇਰੇ ਤਿੰਨ ਬੱਚੇ ਨੇ, ਬੇਟੀਆਂ ਨੇ ਵੱਡੀਆਂ, BEd MEd ਕਰ ਰਹੀਆਂ ਨੇਗੀਆਂ, BCA non medical ਕਰ ਰਹੀਆਂ ਨੇ, ਤੇ ਮੈਂ ਇਹੀ ਮੈਸੇਜ ਦੇਣਾ ਚਾਹੂੰ ਕਿ ਮੈਂ ਆਪਣਾ ਘਰ-ਬਾਰ ਛੱਡ ਕੇ ਸਾਰਾ ਕੌਮ ਦੇ ਪ੍ਰਚਾਰ ਦੀ ਲੱਗਿਆ ਹੋਇਆ। ਜੇ ਵੈਸੇ ਮੈਨੂੰ ਮਿਲਣਾ ਚਾਹੋ ਤਾਂ ਮੇਰਾ ਨਾਮ ਸ਼ੁਭ ਨਾਮ ਹੈ ਭਾਈ ਕਰਨੈਲ ਸਿੰਘ ਲਹਿਰਾ ਗਾਗਾ, 9876203210 ਮੇਰਾ ਨੰਬਰ ਹੈ। ਜ਼ਿਆਦਾਤਰ ਮੈਂ ਤੁਹਾਨੂੰ ਆਪ ਜੀ ਨੂੰ ਬੇਗਮਪੁਰਾ ਧਾਮ, ਖਨੌਰੀ, ਸ਼੍ਰੀ ਗੁਰਦਾਸ ਮੰਦਿਰ ਦੇ ਵਿੱਚ ਮਿਲ ਸਕਦਾ ਜਦੋਂ ਮਰਜ਼ੀ ਤੁਸੀਂ। ਵੈਸੇ ਮੈਂ ਘੱਟ ਹੀ ਹੁੰਦਾ ਕਿਉਂਕਿ ਲਗਾਤਾਰ ਸਮਾਗਮ ਚੱਲ ਰਹੇ ਆ। ਕੱਲ੍ਹ ਦਾ ਵੀ ਸਮਾਗਮ ਹੈ, ਪਰਸੋਂ ਦਾ ਵੀ ਸਮਾਗਮ ਹੈ, ਲਗਾਤਾਰ ਸਮਾਗਮ ਚੱਲ ਰਹੇ ਹੈਗੇ। ਕੱਲ੍ਹ ਵੀ ਸਮਾਗਮ ਸੀ, ਤੱਖਰ ਕਲਾਂ ਦੀ ਕਮੇਟੀ ਖੜੀ ਹੈਗੀ। ਤੇ ਮੈਂ ਇਹੀ ਬੇਨਤੀ ਕਰਨਾ ਚਾਹੂੰ ਕਿ ਕਿਸੇ ਵੀ ਦੁੱਖ ਸੁੱਖ ਦੇ ਵਿੱਚ ਜਦੋਂ ਵੀ ਆਪਾਂ ਨੇ ਕੋਈ ਪ੍ਰਚਾਰਕ ਬੁਲਾਉਣਾ, ਬੁੱਧੀਜੀਵੀ ਬੁਲਾਉਣਾ, ਇਹੋ ਜਿਹਾ ਬੁਲਾਉਣਾ ਜਿਹੜਾ ਸਾਡੇ ਪੁਰਵਜਾਂ, ਜਿਹੜਾ ਸਾਡੇ ਇਤਿਹਾਸ ਨੂੰ ਜਾਣੂ ਕਰਾ ਸਕੇ। ਇਹ ਨਹੀਂ ਕਿ ਜ਼ਰੂਰੀ ਆਪਾਂ ਨੇ ਸਾਰਾ ਹੀ ਉਹ ਬੁਲਾਉਣਾ ਵੀ ਆਪਾਂ ਨੇ ਸਿਰਫ ਉਹ ਨਾਮ ਜਪਣ ਤੇ ਜ਼ੋਰ ਦਈਏ। ਨਹੀਂ, ਅੱਜ ਲੋੜ ਹੈ ਸਾਡੇ ਪੁਰਵਜਾਂ ਨੇ, ਸਾਡੇ ਗੁਰੂਆਂ ਨੇ, ਸਾਡੇ ਰਹਿਬਰਾਂ ਨੇ ਕਿਵੇਂ ਕੁਰਬਾਨੀਆਂ ਦਿੱਤੀਆਂ, ਦੇਣ ਦੀ ਕੀ ਲੋੜ ਪੈ ਗਈ ਸੀ, ਉਹ ਜਾਣਨ ਦੀ ਅੱਜ ਸਾਡੇ ਬੱਚਿਆਂ ਨੂੰ ਲੋੜ ਹੈ। ਬਾਬਾ ਦੀਪ ਸਿੰਘ ਵਰਗਿਆਂ ਨੂੰ ਪ੍ਰਚਾਰ ਕਰਨ ਦੀ ਲੋੜ ਆ, ਬਾਬਾ ਦੀਪ ਸਿੰਘ ਵਰਗਿਆਂ ਦਾ, ਕਿ ਸਾਡੇ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਸਾਡੇ ਉਹ ਵੀ ਬਜ਼ੁਰਗ ਹੋਏ ਹੈ ਜਿਹੜੇ 70 ਸਾਲ ਦੀ ਉਮਰ ਦੇ 18 ਕਿਲੋ ਦਾ ਖੰਡਾ ਖੜਕਾ ਸਕਦੇ ਸੀਗੇ।
ਅੱਜ ਬੱਚੇ ਨਸ਼ਿਆਂ ਦੀ ਦਲਦਲ ਧਸੇ ਪਏ ਹੈ। ਕਾਰਨ ਕੀ ਹੈ ਕਿ ਉਹਨਾਂ ਨੂੰ ਸਮਝਾਇਆ ਨਹੀਂ ਗਿਆ ਕਿ ਨਸ਼ੇ ਦੇ ਪਿੱਛੇ ਤੁਹਾਡੇ ਦਾਦੇ ਭਾਈ ਜੈ ਸਿੰਘ ਨੇ ਪੁੱਠੀ ਖੱਲ ਲਹਾ ਲਈ ਸੀ, ਤੁਸੀਂ ਕਿਉਂ ਨਸ਼ੇ ਕਰਦੇ ਹੋ? ਉਹਨਾਂ ਨੂੰ ਆਹ ਸਮਝਾਉਣ ਤੋਂ ਰਹਿ ਗਿਆ, ਜਿਹਦੇ ਕਰਕੇ ਉਹ ਨਸ਼ੇ ਕਰਨ ਲੱਗ ਗਏ। ਤੇ ਇਸ ਕਰਕੇ ਸਾਡਾ ਇਹ ਹੈ ਕਿ ਸਾਡੇ ਰਹਿਬਰਾਂ ਨੇ ਨਸ਼ਾ ਨਹੀਂ ਕੀਤਾ, ਪੁੱਠੀ ਖੱਲ ਲਹਾਈ ਭਾਈ ਜੈ ਸਿੰਘ ਨੇ। ਤਾਂ ਉਹਨਾਂ ਬੱਚਿਆਂ ਨੂੰ, ਜਦੋਂ ਨੌਜਵਾਨਾਂ ਨੂੰ ਅਸੀਂ ਇਹ ਮੈਸੇਜ ਦੇਵਾਂਗੇ ਤਾਂ ਉਹ ਨਸ਼ਾ ਕਿਵੇਂ ਕਰਨਗੇ? ਉਹਨਾਂ ਨੂੰ ਸੋਚ ਲੱਗੂਗੀ ਵੀ ਨਹੀਂ, ਸਾਡਾ ਦਾਦਾ ਤਾਂ ਪੁੱਠੀ ਖੱਲ ਲਾ ਗਿਆ ਨਸ਼ੇ ਪਿੱਛੇ, ਅਸੀਂ ਕਿਉਂ ਕਰੀਏ? ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ, ਤਹੱਈਆ ਕਰ ਰਹੇ ਹਾਂ ਕਿ ਪਿੰਡ ਪਿੰਡ ਫਿਰ ਕੇ ਪ੍ਰਚਾਰ ਕੀਤਾ ਜਾ ਕੇ। ਬਾਕੀ ਆਪ ਦੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਕਿਸੇ ਵੀ ਪਿੰਡ ਦੇ ਵਿੱਚ ਕੋਈ ਵੀ ਬੱਚਾ ਇਸ ਪ੍ਰਚਾਰ ਮਿਸ਼ਨ ਦੇ ਵਿੱਚ ਸਾਡੇ ਨਾਲ ਜੁੜਨਾ ਚਾਹੁੰਦਾ ਹੋਵੇ ਤਾਂ ਆ ਸਕਦਾ, ਰਹਿਣਾ ਖਾਣਾ ਫ੍ਰੀ ਹੈ, ਕੋਈ ਕਿਸੇ ਤੋਂ ਪੈਸਾ ਨਹੀਂ ਲਿਆ ਜਾਂਦਾ। ਉੱਥੇ ਅਸੀਂ ਬੱਚਿਆਂ ਨੂੰ ਦੱਸਦੇ ਹਾਂ, ਸਿਖਾਉਂਦੇ ਹਾਂ ਵੀ ਭਾਈ ਪ੍ਰਚਾਰ ਲਈ ਸਾਡੇ 85% ਲੋਕਾਂ ਲਈ ਇੱਕ ਦੋ ਪ੍ਰਚਾਰਕਾਂ ਨਾਲ ਨਹੀਂ ਸਰਨਾ, ਪੰਜ ਚਾਰ ਪ੍ਰਚਾਰਕਾਂ ਨਾਲ ਨਹੀਂ ਸਰਨਾ, ਇਹ ਤਾਂ ਬਹੁਤ ਵੱਡੀ ਗਿਣਤੀ ਸਾਨੂੰ ਪ੍ਰਚਾਰਕਾਂ ਦੀ ਲੋੜ ਹੈ, ਬੱਚਿਆਂ ਦੀ ਲੋੜ ਹੈ ਜਿਹੜੇ ਬਾਣੀ ਪੜ੍ਹ ਸਕਣ, ਗੁਰੂ ਰਵਿਦਾਸ ਦੀ ਵਿਚਾਰਧਾਰਾ, ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ, ਗੁਰੂ ਅਰਜਨ ਦੇਵ ਮਹਾਰਾਜ ਦੀ ਵਿਚਾਰਧਾਰਾ ਨੂੰ ਜਾਣ ਸਕਣ, ਪਿੰਡ ਪਿੰਡ ਜਨ ਜਨ ਤੱਕ ਪਹੁੰਚਾ ਸਕਣ, ਤਾਂ ਜੋ ਸਾਡੇ ਧਰਮ ਦਾ ਅਤੇ ਸਾਡੇ ਮਿਸ਼ਨ ਦਾ, ਬਾਬਾ ਸਾਹਿਬ ਦਾ ਪ੍ਰਚਾਰ ਜਿਹੜਾ ਉਹ ਕੀਤਾ ਜਾ ਸਕੇ।